Like it, like it, तुझं nose pin, earring, eyelashes bling bling, highlighter, blush आणि lipstick pink pink.
Himachal को लोग देवभूमि कहते हैं। यहाँ के लोग भी पहाड़ों के जैसे सीधे और पवित्र होते हैं।
ગુજરાતના ઢોકળા, ગુજરાતના
ਸਰ, ਇਹ ਸਾਡਾ ਬੈਸਟ ਪਰਫਾਰਮੈਂਸ ਸਾਡੇ ਸਕੂਲ।
ਲਾਲਾ ਸ- ਸਰਕਾਰੂ ਮਲ ਸਰਬ ਹਿਤਕਾਰੀ ਵਿੱਦਿਆ ਮੰਦਰ ਤੇ ਪੰਡਿਤ ਰਮੇਸ਼ ਚੰਦਰ ਵਸ਼ਿਸ਼ਟ ਸਰਬ ਹਿਤਕਾਰੀ ਵਿੱਦਿਆ ਮੰਦਰ ਦੇ ਅੱਜ ਜੋ ਕੈਂਪਸ ਦੇ ਵਿੱਚ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਸਭ ਤੋਂ ਸੋਹਣੇ ਤੇ ਐਸਟੀਮਡ ਇੰਸਟੀਚਿਊਟ ਲਾਲਾ ਸਰਕਾਰੂ ਮਲ ਸਰਬ ਹਿਤਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਵਿੱਦਿਆ ਮੰਦਰ ਦੇ ਵਿੱਚ ਐਨੂਅਲ ਫੰਕਸ਼ਨ ਦੇ ਵਿੱਚ ਪਹੁੰਚੇ ਬੜੇ ਪਰਮ ਸਤਿਕਾਰਯੋਗ ਸਾਡੇ ਪੇਰੈਂਟਸ।
हिमाचल को लोग देवभूमि कहते हैं। यहाँ के लोग भी पहाड़ों के जैसे सीधे और पवित्र होते हैं।
ગુજરાતના ઢોકળા, ગુજરાતના થેપલા સવાના પસંદ છે।
हो रे हो, आमचा वडापाव, आमची लावणी, ये स्पिरिट कहीं नहीं।
અરે, ગુજરાતમાં ભી તો મુંબઈ
तुमको खोने का दुख क्या है, कौशल्या के मन से पूछो।
शरारा चुनरी तेरी चमक।
ਸਾਦੀ ਸਿੰਪਲ ਤੇਰੀ ਦਿਸਤੇ ਸਟਾਈਲਿਸ਼, ਤੁਝੇ ਸਮੋਰ ਫੀਕੀ ਬੇਬੀ ਬਿੱਲੀ ਆਈਲਿਸ਼। ਤੁਝੇ ਡਾਇਮੰਡ ਡਾਇਮੰਡ ਤੁਝੇ ਸਾਠੀ काय पण तुझे ਨਖਰੇ
But I like it, like it. To the nose pin, earring, eyelashes bling bling, highlighter, blush on lipstick, pink pink. ਐ ਜਿਗਰ, ਐ ਜਾਨੇ ਜਿਗਰ, ਐ ਚਮਕ ਛੱਲੋ।
सुनी जो उनके आने की आहट, गरीब खाना सजाया हमने। Now that our chief guest, Honorable
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮਸ ਦਾ ਤਹਿ ਦਿਲ ਦੀ ਗਹਿਰਾਈ ਤੋਂ ਉਰੇ ਪਹੁੰਚਣ ਤੇ ਸ਼ਲਾਘਾ ਕਰਦਾ, ਧੰਨਵਾਦ ਕਰਦਾ। ਤੁਸੀਂ ਅੱਜ ਸਾਡੇ ਖੰਨੇ ਦੇ ਸਭ ਤੋਂ ਸੋਹਣੇ ਤੇ ਐਸਟੀਮਡ ਇੰਸਟੀਟਿਊਟ ਲਾਲਾ ਸ- ਸਰਕਾਰੂ ਮੱਲ ਸਰਬ ਹਿਤਕਾਰੀ ਵਿੱਦਿਆ ਮੰਦਰ ਤੇ ਪੰਡਿਤ ਰਮੇਸ਼ ਚੰਦਰ ਵਸ਼ਿਸ਼ਟ ਸਰਬ ਹਿਤਕਾਰੀ ਵਿੱਦਿਆ ਮੰਦਰ ਦੇ ਅੱਜ ਜੋ ਕੈਂਪਸ ਦੇ ਵਿੱਚ ਕਵਰੇਜ ਕਰਨ ਲਈ ਆਏ ਹੋ, ਤੁਹਾਨੂੰ ਜੀ ਆਇਆਂ ਨੂੰ। ਅੱਜ ਐਨੂਅਲ ਫੰਕਸ਼ਨ ਹੈ ਉਰੇ ਔਰ ਸਾਡਾ ਇਹ ਜਿਹੜਾ ਇੰਸਟੀਟਿਊਟ ਹੈ, ਇਹ ਇੰਸਟੀਟਿਊਟ ਹੈ ਜਿਹੜਾ ਅ, ਖੰਨਾ ਐਜੂਕੇਸ਼ਨ ਸੁਸਾਇਟੀ ਦੇ ਅੰਡਰ ਸਾਡੇ ਦੋ ਇੰਸਟੀਟਿਊਟ ਚੱਲ ਰਹੇ ਨੇ, ਜਿਹੜੇ ਬਹੁਤ ਹੀ ਅੱਛਾ ਤੇ ਸੁਚੱਜਾ ਪਰਫਾਰਮ ਕਰ ਰਹੇ ਨੇ। ਔਰ ਇਹਦੀ ਇਸ ਸਾਰੇ ਜਿਹੜੀ ਖੰਨਾ ਐਜੂਕੇਸ਼ਨ ਸੁਸਾਇਟੀ ਹੈ, ਇਹਦੀ ਜਿਹੜੀ ਮੈਨੇਜਮੈਂਟ ਹੈ, ਉਹਦੀ ਜਿੰਨੇ ਸ਼ਬਦਾਂ ਦੇ ਵਿੱਚ ਸ਼ਲਾਘਾ ਕੀਤੀ ਜਾਵੇ ਓਨੀ ਥੋੜੀ। ਔਰ ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਇੰਸਟੀਟਿਊਟ ਹੈ ਜਿਹੜਾ ਜਿਸ ਦਿਨ ਤੋਂ ਸ਼ੁਰੂ ਹੋਇਆ, ਅੱਜ ਉਰੇ ਹਜ਼ਾਰਾਂ ਹੀ ਬੱਚਾ ਪੜ੍ਹ ਕੇ ਕੋਈ ਆਈਪੀਐਸ, ਕੋਈ ਆਈਏਐਸ, ਕੋਈ ਡਾਕਟਰ, ਕੋਈ ਸੀਏ, ਕੋਈ ਵਕੀਲ, ਐਡਵੋਕੇਟ ਬਣਿਆ ਔਰ ਬੜਾ ਨਾਮ ਕਮਾਇਆ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਬਹੁਤ ਵੱਡਾ ਨਾਮ ਕਮਾਇਆ ਇਹਨਾਂ ਉਰੇ ਦੇ ਪੜ੍ਹੇ ਬੱਚਿਆਂ ਨੇ। ਅੱਜ ਵੀ ਜਿਹੜੇ ਬੱਚੇ ਉਰੇ ਪੜ੍ਹਦੇ ਨੇ, ਤੁਸੀਂ ਕਦੇ ਇਹਨਾਂ ਬੱਚਿਆਂ ਦੇ ਗੱਲ ਨਾਲ ਗੱਲ ਕਰਕੇ ਦੇਖਿਓ, ਇਹਨਾਂ ਦਾ ਕੌਨਫੀਡੈਂਸ ਲੈਵਲ ਦੇਖਿਓ ਛੋਟੇ ਛੋਟੇ ਬੱਚਿਆਂ ਦਾ, ਤੁਹਾਨੂੰ ਆਪ ਮਹਿਸੂਸ ਹੋਊਗਾ ਕਿ ਉਰੇ ਦੀ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੈ ਕਿੰਨਾ ਵਧੀਆ ਤੇ ਕਿੰਨਾ ਅੱਛਾ ਚੱਲਦਾ। ਸੋ ਮੈਂ ਜਿੱਥੇ ਅੱਜ ਉਰੇ ਅ, ਪਹੁੰਚੇ ਹਾਂ ਆਪਣਾ, ਕਿਉਂਕਿ ਮੈਂ ਖੰਨਾ ਦਾ ਜੰਮਪਲ ਹੋਣ ਦੇ ਨਾਤੇ, ਕਿਉਂਕਿ ਇਹ ਮੇਰਾ ਆਪਣਾ ਪਰਿਵਾਰ ਹੈ, ਮੇਰੇ ਮੈਨੂੰ ਐਦਾਂ ਮਹਿਸੂਸ ਹੁੰਦਾ ਵੀ ਖੰਨੇ ਦੇ ਇੰਸਟੀਟਿਊਟ, ਖੰਨੇ ਦੇ ਸਾਡੇ ਬਜ਼ੁਰਗ, ਸਾਡੇ ਜਿਨ੍ਹਾਂ ਦੇ ਸਿਰ ਤੇ ਇੰਸਟੀਟਿਊਟ ਚੱਲਦੇ ਨੇ, ਵੀ ਜਿਵੇਂ ਮੇਰੇ ਪਿਓਆਂ ਦਾਦਿਆਂ ਵਰਗੇ ਹੁੰਦੇ ਨੇ, ਮੈਨੂੰ ਐਦਾਂ ਮਹਿਸੂਸ ਹੁੰਦਾ। ਸੋ ਅ, ਮੈਂ ਅੱਜ ਉਰੇ ਪਹੁੰਚ ਕੇ ਆਪਣੇ ਆਪ ਦੇ ਵਿੱਚ ਬੜਾ ਮਾਣ ਮਹਿਸੂਸ ਕਰ ਰਿਹਾ। ਮੈਂ ਕੋਈ ਉਰੇ ਚੀਫ ਗੈਸਟ ਬਣ ਕੇ ਨਹੀਂ ਆਇਆ, ਮੈਂ ਉਰੇ ਇੱਕ ਪਰਿਵਾਰ ਦਾ ਮੈਂਬਰ ਬਣ ਕੇ ਆਇਆ। ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਮੈਂ ਉਰੋਂ ਤਾਰੀਫ ਕਰਨੀ ਚਾਹੂੰਗਾ ਜਿਹੜੇ ਸਾਡੇ ਜਿੰਨੇ ਵੀ ਡਿਗਨੇਟਰੀਜ਼ ਨੇ, ਜਿਹਦੇ 'ਚ ਸ਼੍ਰੀ ਸੰਸਾਰ ਚੰਦ ਜੀ ਪੈਟਰਨ ਇਨ ਚੀਫ, ਸ਼੍ਰੀ ਰਜੇਸ਼ ਕੁਮਾਰ ਸਾਹਨੇਵਾਲੀਆ ਜੀ ਪੈਟਰਨ, ਸ਼੍ਰੀ ਦੇਵਕ੍ਰਿਸ਼ਨ ਢੰਡ ਜੀ ਪ੍ਰੈਜ਼ੀਡੈਂਟ ਸਾਹਿਬ ਮੇਰੇ ਨਾਲ ਖੜੇ ਨੇ, ਸ਼੍ਰੀ ਰਮੇਸ਼ ਗੁਪਤਾ ਜੀ ਵਾਈਸ ਪ੍ਰੈਜ਼ੀਡੈਂਟ ਸਾਹਿਬ, ਅ, ਸ਼੍ਰੀ ਵਿਨੋਦ ਕੁਮਾਰ ਜੀ ਸਾਡੇ ਜਨਰਲ ਸਕੱਤਰ ਨੇ, ਸ਼੍ਰੀ ਪਰਮਜੀਤ ਸਿੰਘ ਜੀ ਮੈਨੇਜਰ ਨੇ, ਸ਼੍ਰੀ ਸੰਦੀਪ ਕੁਮਾਰ ਜੀ ਮੈਨੇਜਰ ਨੇ, ਸ਼੍ਰੀ ਓਮ ਪ੍ਰਕਾਸ਼ ਸਚਦੇਵਾ ਜੀ ਫਾਰਮਰ ਪ੍ਰੈਜ਼ੀਡੈਂਟ ਨੇ, ਸ਼੍ਰੀ ਵਿਨੋਦ ਵਸ਼ਿਸ਼ਟ ਜੀ ਫਾਰਮਰ ਪ੍ਰੈਜ਼ੀਡੈਂਟ ਨੇ, ਸ਼੍ਰੀ ਅਸ਼ੋਕ ਕੁਮਾਰ ਵਿਜ ਜੀ ਮੈਂਬਰ, ਸ਼੍ਰੀ ਗੁਰਦਿਆਲ ਸਿੰਘ ਜੀ ਮੈਂਬਰ, ਸ਼੍ਰੀ ਪ੍ਰਿਆ ਦਰਸ਼ਨ ਜੀ ਮੈਂਬਰ, ਸ਼੍ਰੀ ਰਜੇਸ਼ ਕੁਮਾਰ ਡਾਲੀ ਜੀ ਮੈਂਬਰ, ਸ਼੍ਰੀ ਸੰਜੇ ਗੁਪਤਾ ਜੀ ਮੈਂਬਰ, ਮਿਸਿਸ ਸੁਨੀਤਾ ਲਾਂਬਾ ਜੀ ਮੈਂਬਰ, ਸ਼੍ਰੀ ਵਿਨੇ ਗੁਪਤਾ ਜੀ ਮੈਂਬਰ, ਮਿਸਿਸ ਬਬਲੀ ਤਿਵਾੜੀ ਜੀ ਮੈਂਬਰ, ਸ਼੍ਰੀ ਪ੍ਰਵੀਨ ਕੁਮਾਰ ਵਿਜੇਸ਼ਵਰ ਜੀ ਮੈਂਬਰ, ਸ਼੍ਰੀ ਨਿਰਵਿਕਾਰ ਛਾਬੜਾ ਜੀ ਮੈਂਬਰ, ਸ਼੍ਰੀ ਆਦਰਸ਼ ਸੂਦ ਜੀ ਮੈਂਬਰ। ਇਹ ਟੋਟਲ ਜਿਹੜੀ ਵੀਹ ਜਿਹੜੇ ਸਾਡੇ ਉਰੇ ਦੇ ਡਿਗਨੇਟਰੀਜ਼ ਨੇ, ਜਿਨ੍ਹਾਂ ਦੀ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਸ ਪੂਰੀ ਸੁਸਾਇਟੀ ਨੂੰ। ਪਹਿਲਾਂ ਤਾਂ ਇਹਨਾਂ ਨੇ ਕਿਸੇ ਟਾਈਮ ਦੇ ਵਿੱਚ ਬਜ਼ੁਰਗਾਂ ਨੇ ਸਾਡੇ ਨੇ ਰਜਿਸਟਰ ਕਰਵਾ ਕੇ ਇਹ ਇੱਕ ਇੱਕ ਤਿਲ ਤਿਲ ਫੁੱਲ ਫੁੱਲ ਇਕੱਠਾ ਕਰਕੇ, ਬਹੁਤ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਇੰਸਟੀਚਿਊਟ ਤਿਆਰ ਕੀਤੇ ਨੇ। ਇਸ ਇੰਸਟੀਚਿਊਟ ਦੇ ਵਿੱਚ ਜੇ ਆ ਕੇ ਤੁਸੀਂ ਨਾ ਸਿਰਫ ਐਜੂਕੇਸ਼ਨ ਦਾ ਸਿਸਟਮ, ਬਲਕਿ ਤੁਸੀਂ ਇਹਨਾਂ ਦਾ ਜਿਹੜਾ ਅਹ, ਜੇ ਤੁਸੀਂ ਇਹਨਾਂ ਦੀ ਬਿਲਡਿੰਗ ਨੂੰ ਧਿਆਨ ਨਾਲ ਆ ਕੇ ਵਾਚ ਕਰੋਗੇ, ਉਰੇ ਦਾ ਰੇਨ ਵਾਟਰ ਨੂੰ ਕਿਵੇਂ ਇਹਨਾਂ ਨੇ ਹਾਰਵੈਸਟ ਕੀਤਾ ਹੈ, ਉਰੇ ਦੇ ਅ, ਮਤਲਬ ਕਿ ਜਿਹੜੀ ਨੀਟ ਐਂਡ ਕਲੀਨਲੀਨੈਸ ਨੂੰ ਦੇਖੋਗੇ, ਉਰੇ ਦੀ ਪਾਰਕਿੰਗ ਦੀ ਫੈਸਿਲਿਟੀ ਨੂੰ ਦੇਖੋਗੇ, ਬੱਸਾਂ ਦੀ ਮੈਨੇਜਮੈਂਟ ਨੂੰ ਦੇਖੋਗੇ, ਹਰ ਇੱਕ ਚੀਜ਼ ਹੈ ਜਿਹੜੀ ਉਹ ਆਪਣੇ ਆਪ ਦੇ ਵਿੱਚ ਇੱਕ ਬੜੀ ਮਾਇਨੇ ਖੇਜ਼ ਹੈ। ਉਰੇ ਦਾ ਸਟਾਫ, ਉਰੇ ਦੇ ਪ੍ਰਿੰਸੀਪਲ ਸਾਹਿਬ, ਅ, ਉਹ ਸਾਰਿਆਂ ਦਾ ਬਹੁਤ ਵੱਡਾ ਜਾਣੀ ਕਿ ਯੋਗਦਾਨ ਹੈ ਇਹਦੇ ਵਿੱਚ। ਸੋ ਉਰੇ ਸੋਲਰ ਸਿਸਟਮ ਹੈ ਜਿਹੜਾ, ਇਸ ਸਕੂਲ ਦੇ ਵਿੱਚ ਸੋਲਰ ਸਿਸਟਮ ਬੜੇ ਬਾਕਮਾਲ ਦਾ ਲੱਗਿਆ ਹੋਇਆ ਹੈ ਔਰ ਇਹ ਖੁਦ ਹੀ ਇਲੈਕਟ੍ਰਿਸਿਟੀ ਪ੍ਰੋਡਿਊਸ ਕਰਕੇ ਕੰਜ਼ਿਊਮ ਕਰਦੇ ਨੇ। ਤੋਂ ਬਾਕੀ ਇੰਸਟੀਚਿਊਟਸ ਨੂੰ ਵੀ।